ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੀ, ਜਿੱਥੇ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ। ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਿਹਾ। ਦੱਸ ਦਈਏ ਕਿ ਸਵੇਰੇ ਸਾਢੇ ਨੌ ਦਸ ਵਜੇ ਦੇ ਕਰੀਬ ਕੋਟਲੀ ਜਿਹੜੀ ਨਹਿਰ ਹੈਗੀ ਹੈ, ਯੂਬੀਡੀਸੀ ਨਹਿਰ ਹੈਗੀ ਹੈ, ਉੱਥੇ ਇੱਕ ਕਾਰ ਜਿਹੜੀ ਆਈ ਟਵੰਟੀ ਹੈਗੀ ਹੈ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ ਕਿ ਕਿਵੇਂ ਨਹਿਰ ਦੇ ਵਿੱਚੋਂ ਗੱਡੀ ਕੱਢੀ ਜਾ ਰਹੀ ਹੈ, ਕਿੱਦਾਂ ਡੁੱਬੀ ਹੋਈ ਹੈ। ਦੱਸਦੇ ਕਿ ਇਹ ਜਿਹੜੀ ਗੱਡੀ ਹੈ ਸਵੇਰੇ ਸਾਢੇ ਨੌ ਦਸ ਵਜੇ ਦੇ ਕਰੀਬ ਜਿਹੜੀ ਨਹਿਰ ਦੇ ਵਿੱਚ ਡਿੱਗੀ ਸੀਗੀ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਪਿਓ ਅਤੇ ਧੀ ਸਵਾਰ ਸੀਗੇ, ਜਿਹਦੇ ਵਿੱਚ ਕਹਿੰਦੇ ਨੇ ਕਿ ਪਿਓ ਦੀ ਜਿਹੜੀ ਹੈ ਜਾਨ ਬਚਾ ਲਈ ਗਈ ਹੈ, ਲੇਕਿਨ ਜਿਹੜੀ ਧੀ ਸੀਗੀ ਗੱਡੀ ਡੁੱਬਣ ਕਾਰਨ ਜਿਹੜੀ ਹੈ ਉਸ ਦੀ ਜਿਹੜੀ ਵਿੱਚ ਹੀ ਗੱਡੀ ਦੇ ਅੰਦਰ ਹੀ ਮੌਤ ਹੋ ਗਈ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਦਿਖਾ ਰਹੇ ਹਾਂ ਕਿ ਕਿਵੇਂ ਪ੍ਰਸ਼ਾਸਨ ਇੱਥੇ ਬੜੀ ਹੀ ਜਿਹੜੀ ਮਿਹਨਤ ਕਰ ਰਿਹਾ, ਮਸਕਦ ਕਹਿ ਸਕਦੇ ਹਾਂ ਕਰ ਰਿਹਾ, ਜਿਹੜੀ ਕਾਰ ਬਾਹਰ ਕੱਢਣ ਨੂੰ ਹੈਡਰਾ ਲੱਗਾ, ਕਾਫੀ ਫੋਰਸ ਲੱਗੀ ਹੈ। ਲੋਕ ਵੀ ਜਿਹੜੇ ਹੈਗੇ ਨੇ ਕਾਫੀ ਜਿਹੜੇ ਇਸ ਕਾਰ ਨੂੰ ਕੱਢਣ 'ਚ ਮਦਦ ਕਰ ਰਹੇ ਨੇ। ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਇਹ ਕਾਰ ਜਿਹੜੀ ਹੈ ਨਹਿਰ ਦੇ ਵਿੱਚ ਡਿੱਗੀ ਹੋਈ ਤੇ ਕਿਵੇਂ ਇਹਨੂੰ ਕੱਢਿਆ ਜਾ ਰਿਹਾ। ਤੇ ਮੌਕੇ ਤੇ ਜਿਹੜੇ ਜ਼ਿਲ੍ਹਾ ਮੁਖੀ ਹੈਗੇ ਆ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ, ਉਹ ਵੀ ਪਹੁੰਚੇ ਨੇ। ਤਸਵੀਰਾਂ ਲਗਾਤਾਰ ਨਾਲ ਨੇ। ਦੇਖੋ, ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਹੈ। ਗੱਲਬਾਤ ਸੁਣਾਉਂਦੇ ਆ ਐਸਐਸਪੀ ਜਿਹੜੇ ਦਲਜਿੰਦਰ ਸਿੰਘ ਢਿੱਲੋਂ ਹੈਗੇ ਉਹਨਾਂ ਨਾਲ ਕੀਤੀ ਹੋਈ ਤੇ ਜਿਨ੍ਹਾਂ ਨੇ ਮੌਕੇ ਤੇ ਗੱਡੀ ਜਿਹੜੀ ਹੈ ਨਹਿਰ 'ਚ ਡਿੱਗਦੀ ਦੇਖਿਆ, ਉਹਨਾਂ ਨਾਲ ਵੀ ਕੀ ਗੱਲ ਸੀਗੀ, ਕੀ ਕਹਿਣਾ ਚਾਹੁੰਦੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਗੱਲਬਾਤ ਹੋਈ ਜੀ ਅੱਜ?
ਕੋਈ ਕਿ ਮੈਂ ਉੱਧਰੋਂ ਆਉਣ ਡਈ ਸੀ, ਗੱਡੀ ਬੜੀ ਸਪੀਡ ਵਿੱਚ ਆਈ ਅਤੇ ਨਾਲ ਹੀ ਮਤਲਬ ਨਹਿਰ 'ਚ ਪੈ ਗਈ ਸੀ।
ਹੂੰ
ਹੂੰ।
ਕੀ ਕਿ ਕਿਸੇ ਦੀ ਕੋਈ ਅ, ਰੜਾਣ ਦੀ, ਕੋਈ ਲੜਨ ਦੀ ਕੋਈ ਆਵਾਜ਼ ਕੋਈ ਇੱਦਾਂ ਦੀ ਸੁਣੀ ਤੇ
ਕੋਈ
ਆਵਾਜ਼ ਪਿੱਛੋਂ ਆਉਣ ਡਈ, ਪਰ ਇਹ ਨਹੀਂ ਪਤਾ ਕਿਆ ਬੋ ਕੀ ਬੋਲਣ ਡੇ ਸੀ। ਨਾਲ ਹੀ ਫਿਰ ਬੰਦੇ ਇਕੱਠੇ ਹੋ ਗਏ ਸੀ, ਆਵਾਜ਼ ਵੂਜ ਮਾਰ ਕੇ ਸਾਰੇ ਇਕੱਠੇ ਕੀਤੇ ਆ।
ਆਈ ਕਿੱਧਰਲੀ ਸਾਈਡ ਤੋਂ ਸੀ ਗੱਡੀ?
ਇਹ ਜਸਵਾਲੀ ਵਾਲੀ ਸਾਈਡ ਤੋਂ, ਪੁਲ ਤੋਂ।
ਅੱਛਾ,
ਉਹਦੇ ਬਾਅਦ ਕਿੱਧਰ ਨੂੰ ਗਈ ਗੱਡੀ ਇਹ?
ਸਿੱਧੀ ਨਹਿਰ 'ਚ ਪੈ ਗਈ ਫਿਰ।
ਇੱਕ ਬੰਦਾ ਕੱਢਿਆ ਵੀ ਗਿਆ, ਕਿਹਦੇ ਵੱਲੋਂ ਕੱਢਿਆ ਗਿਆ ਪਤਾ ਕੁਛ?
ਉਹਦਾ ਨਹੀਂ ਪਤਾ,
ਕੋਈ ਲੜਾਈ ਝਗੜੇ ਦੀ ਵਿੱਚ ਕੋਈ?
ਪਤਾ ਨਹੀਂ, ਲੜਾਈ ਦਾ ਨਹੀਂ ਪਤਾ, ਬਸ ਮੈਂ ਗੱਡੀ ਡਿੱਗਦੀ ਦੇਖੀ ਹੈ ਵਿੱਚ।
ਉਹਦੇ ਬਾਅਦ ਤੁਸੀਂ ਕੀ ਕੀਤਾ ਫਿਰ?
ਅਸੀਂ ਫਿਰ ਰੌਲਾ ਪਾ ਕੇ ਸਾਰੇ ਬੰਦੇ ਇਕੱਠੇ ਕੀਤੇ।
ਹੂੰ।
ਹਾਂ, ਫਾਰਮ ਦੇ ਜਿਹੜੇ ਹੈ ਸੀ।
ਅ, ਬੜਾ ਮੰਦਭਾਗਾ ਹਾਦਸਾ ਹੈ ਜੀ ਇਹ। ਤੇ ਅ, ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ ਦੀ, ਉਹ ਬਾਠ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇੱਧਰਲੇ ਪਾਸੇ, ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਇੱਕ ਕਾਰ ਆ ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਹੈ ਡਿੱਗ ਗਈ ਆ। ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ, ਫਾਰਮ ਵੀ ਹੈਗੇ ਇੱਥੇ, ਡੇਰੇ ਵੀ ਆ, ਉਹ ਵੀ ਪਹੁੰਚੇ ਆ। ਜੱਦੋ-ਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ਏਐਸਆਈ ਤੈਨਾਤ ਆ।
ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਜ਼ਿਆ ਕਾਫੀ ਜ਼ਿਆਦਾ ਸੀ, ਕਾਰ ਜਿਹੜੀ ਉਹ ਡਰੋਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ, ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ ਅਠਾਰਾਂ ਸਾਲ ਦੀ ਆ ਅਤੇ ਦੋਨੋਂ ਬਾਪ ਅਤੇ ਬੇਟੀ ਆ। ਅਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ, ਉਹ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਿਆ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ ਅਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰਕਾਰ ਚਲਾ ਕੌਣ ਰਿਹਾ ਸੀ ਸਰ?
ਸਰ ਕਿੰਨ
ਫਾਦਰ ਉਹਦੇ ਚਲਾ ਰਹੇ ਸੀ, ਫਾਦਰ ਚਲਾ ਰਹੇ।
ਸਰ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਸਵੇਰ ਦੀ?
ਸਵੇਰੇ ਤਕਰੀਬਨ ਦਸ, ਸਾਢੇ ਨੌ, ਸਾਢੇ ਨੌ, ਦਸ ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਜਿਹੜੀ ਹੈਗੀ ਆ, ਘਟਨਾ ਵਾਪਰੀ ਆ।